ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਅੱਜ ਆਪਾਂ ਆ ਗਏ ਆਂ ਨਕੋਦਰ ਦੀ ਧਰਤੀ ਸਾਈਆਂ ਦੇ। ਪਹਿਲਾਂ ਤਾਂ ਸਾਰਿਆਂ ਨੂੰ ਜੈ ਸਾਈਆਂ ਦੀ। ਅੱਜ ਅਸੀਂ ਪਹੁੰਚੇ ਆਂ ਨਕੋਦਰ ਬਾਬਾ ਮੁਰਾਦ ਸ਼ਾਹ ਜੀ ਦੇ ਡੇਰੇ ਤੇ। ਮੈਂ ਕਿਹਾ ਅੱਜ ਵੀਰਵਾਰ ਸੀ, ਚਲੋ ਨਾਲੇ ਖੁਦ ਦਰਸ਼ਨ ਕਰ ਲੈਂਦੇ ਆਂ, ਨਾਲੇ ਅਸੀਂ ਆਪਣੇ ਮਿੱਤਰਾਂ ਨੂੰ, ਸਾਡੇ ਜਿਹੜੇ ਬਜ਼ੁਰਗ ਆ, ਹੋਰ ਜਿਹੜੇ ਕਈ ਭੈਣ ਭਰਾ ਵੀਰ ਜਲਦੀ ਨਹੀਂ ਪਹੁੰਚ ਪਾਉਂਦੇ ਉੱਥੋਂ ਤੱਕ, ਤੇ ਮੈਂ ਸੋਚਿਆ ਚਲੋ ਇੱਕ ਵੀਡੀਓ ਬਣਾ ਕੇ ਆਪਾਂ ਘਰ ਬੈਠੇ ਹੀ ਸਾਰਿਆਂ ਨੂੰ ਦਰਸ਼ਨ ਕਰਾ ਦਈਏ। ਚਲੋ ਆਪਾਂ ਵਧਦੇ ਹਾਂ ਅੱਗੇ। ਤੇ ਸਭ ਤੋਂ ਪਹਿਲਾਂ ਅਸੀਂ ਉੱਥੇ ਤੇਲ ਦਰਗਾਹ ਦੇ ਵਿੱਚ ਚੜ੍ਹਾ ਕੇ ਤੇ ਦਰਗਾਹ ਤੇ ਮੱਥਾ ਲੱਗੇ ਟੇਕਣ, ਤੇ ਤੁਹਾਨੂੰ ਵੀ ਬਾਬਾ ਮੁਰਾਦ ਸ਼ਾਹ ਜੀ ਦੇ ਦਰਸ਼ਨ ਕਰਾਉਂਦੇ ਆਂ। ਲਓ ਜੀ ਮੇਰੇ ਵੀਰ, ਸਾਰੇ ਕਰੋ ਬਾਬਾ ਜੀ ਦੇ ਦਰਸ਼ਨ। ਵੀਰਵਾਰ ਦਾ ਨਜ਼ਾਰਾ। ਅੱਗੇ ਆਪਾਂ ਜਾਵਾਂਗੇ ਬਾਪੂ ਲਾਡੀ ਸ਼ਾਹ ਜੀ ਕੋਲ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰਿਆਂ ਨੂੰ। ਅੱਜ ਆਪਾਂ ਘਰ ਬੈਠੇ ਹੀ ਸਾਰਿਆਂ ਨੂੰ ਡੇਰੇ ਦਾ ਨਜ਼ਾਰਾ ਦਿਖਾ ਦੇਣਾ ਹੈ। ਚਲੋ ਆਪਾਂ ਹੁਣ ਅੱਗੇ ਚੱਲਦੇ ਆਂ ਬਾਪੂ ਲਾਡੀ ਸਾਈਂ ਜੀ ਕੋਲ। ਪਰ ਇੱਕ ਗੱਲ ਆ, ਇੱਥੇ ਆ ਕੇ ਸਕੂਨ ਬਹੁਤ ਮਿਲਦਾ ਆ, ਬਹੁਤ ਜ਼ਿਆਦਾ। ਤਾਂ ਹੀ ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਆਪਣੇ ਸਾਰੇ ਮਿੱਤਰਾਂ ਨੂੰ, ਯਾਰਾਂ ਨੂੰ, ਭਰਾਵਾਂ ਨੂੰ ਲਾਡੀ ਸਾਈਂ ਜੀ ਦੇ, ਬਾਬਾ ਮੁਰਾਦ ਸ਼ਾਹ ਜੀ ਦੇ ਦਰਸ਼ਨ ਕਰਾ ਦਈਏ। ਤੇ ਪਰ ਇੱਕ ਅੱਜ ਗਲਤੀ ਹੋ ਗਈ, ਗਲਤੀ ਕਹਿ ਲਓ ਜਾਂ ਭੁੱਲ ਗਿਆ ਮੈਂ ਵੀਡੀਓ ਦੇ ਚੱਕਰ ਦੇ ਵਿੱਚ, ਇਲਾਚੀਆਂ ਦਾ ਪ੍ਰਸ਼ਾਦ ਮਿਲਦਾ, ਉਹ ਮੇਰੇ ਕੋਲੋਂ ਲੈ ਨਹੀਂ ਹੋਇਆ ਅੱਜ, ਭੁੱਲ ਗਿਆ ਸੀ। ਫੇਰ ਅਸੀਂ ਬਾਬਾ ਮੁਰਾਦ ਸ਼ਾਹ ਜੀ ਨਾਲ ਉਹਨਾਂ ਦੀ ਖਿੜਕੀ ਚੋਂ ਸਲਾਮ ਕਰਕੇ ਉਹਨਾਂ ਦੇ ਕੀਤੇ ਦਰਸ਼ਨ। ਫੇਰ ਅਸੀਂ ਅੱਗੇ ਵਧਣ ਲੱਗੇ। ਹੁਣ ਇੱਥੇ ਮਿਲਦਾ ਹੁੰਦਾ ਆ ਇਲਾਚੀਆਂ ਦਾ ਪ੍ਰਸ਼ਾਦ, ਉਹ ਸਾਡੇ ਕੋਲ ਮਿਸ ਹੋ ਗਿਆ। ਹੁਣ ਅਸੀਂ ਸੋਚਿਆ ਸੀ ਚਾਹ ਪੀਏ, ਅਸੀਂ ਆ ਗਏ ਆਂ ਜੀ ਚਾਹ ਵਾਲੇ ਲੰਗਰ ਹਾਲ 'ਚ। ਹੁਣ ਇੱਥੇ ਸਰਕਾਰਾਂ ਦੀ ਪੀਵਾਂਗੇ ਚਾਹ, ਉਹਨਾਂ ਦਾ ਨਾਂ ਲੈ ਕੇ ਬਾਬਾ ਮੁਰਾਦ ਸ਼ਾਹ ਜੀ ਦਾ। ਤੇ ਘਰ ਬੈਠੇ ਅੱਜ ਸਾਰਿਆਂ ਨੂੰ ਆਪਾਂ ਦਰਸ਼ਨ ਕਰਾਉਣੇ ਆ ਤੇ ਕੋਸ਼ਿਸ਼ ਕਰਾਂਗੇ, ਹੁਣ ਥੋੜ੍ਹੇ ਦਿਨਾਂ ਤੋਂ ਮੇਲਾ ਵੀ ਆ ਰਿਹਾ ਆ ਸਾਈਂ ਜੀ ਦਾ, ਤੇ ਕੋਸ਼ਿਸ਼ ਕਰਾਂਗੇ ਅਸੀਂ ਉਦੋਂ ਵੀ ਤੁਹਾਨੂੰ, ਜਿਹੜੇ ਮੇਰੇ ਵੀਰ ਭਰਾ ਬਜ਼ੁਰਗ ਸਾਡੇ ਨਹੀਂ ਉੱਥੇ ਪਹੁੰਚ ਸਕੇ ਜਾਂ ਪਹੁੰਚ ਪਾਏ ਮੇਲੇ ਤੇ, ਅਸੀਂ ਉਹਨਾਂ ਨੂੰ ਇੱਦਾਂ ਹੀ ਵੀਡੀਓ ਥਰੂ ਅਸੀਂ ਘਰ ਬੈਠੇ ਹੀ ਮੇਲੇ ਦਾ ਆਨੰਦ ਦਿਵਾਉਣਾ ਆ ਸਾਰਿਆਂ ਨੂੰ। ਲਓ ਜੀ, ਅਸੀਂ ਫਿਰ ਆ ਗਏ ਆਂ ਬੈਕ ਸਾਈਡ ਜਿਹੜਾ ਆਪਣਾ ਪੂਰਾ ਘੈਂਟ ਵਿਊ ਬਣਿਆ ਹੋਇਆ ਆ ਦਰਗਾਹ ਦਾ। ਇੱਥੇ ਤਾਂ ਰੂਹ ਖੁਸ਼ ਹੋ ਜਾਂਦੀ ਆ ਦੇਖ ਕੇ। ਅਸੀਂ ਉੱਥੇ ਵੀਡੀਓ ਥੋੜ੍ਹੀ ਸ਼ੂਟ ਕੀਤੀ, ਬਣਾਈ, ਅਸੀਂ ਨਿਕਲੇ ਆ ਹੁਣ ਵਾਪਸੀ ਤੇ। ਤੇ ਬਾਕੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਅੱਜ ਮੇਰੇ ਤੋਂ ਥੋੜ੍ਹੀ ਗਲਤੀ ਹੋ ਗਈ ਵੀਡੀਓ ਦੇ ਚੱਕਰ ਦੇ ਵਿੱਚ, ਇਲਾਚੀਆਂ ਦਾ ਪ੍ਰਸ਼ਾਦ ਨਹੀਂ ਮਿਲਿਆ। ਮੈਨੂੰ ਬੜਾ ਸਕੂਨ ਮਿਲਦਾ ਆ। ਨਾਲੇ ਫਿਰ ਮੈਂ ਉੱਥੇ ਵੀਡੀਓ ਨਹੀਂ ਪਾ ਸਕਿਆ। ਫਿਰ ਮੈਂ ਇੱਥੋਂ ਦੋ ਕੁ ਡੱਬੇ ਅਗਰਬੱਤੀਆਂ ਦੇ ਲਏ, ਕਿਉਂਕਿ ਮੈਂ ਇਹ ਅਗਰਬੱਤੀ ਹਮੇਸ਼ਾ ਜਦੋਂ ਵੀ ਜਾਣਾ ਲੈ ਕੇ ਜ਼ਰੂਰ ਉੱਥੋਂ ਨਾ ਦਰਗਾਹ ਦੇ ਅੰਦਰ ਦੀ, ਕਿਉਂਕਿ ਸਕੂਨ ਹੀ ਸਭ ਤੋਂ ਵੱਡੀ ਚੀਜ਼ ਆ। ਲਓ ਜੀ, ਫਿਰ ਅਸੀਂ ਇੱਥੋਂ ਨਿਕਲੇ ਬਾਹਰ। ਬਾਹਰ ਆ ਕੇ ਹੁਣ ਵਾਰੀ ਆ ਗਈ ਆਪਣੀ ਪ੍ਰਸ਼ਾਦ ਦੀ। ਤੁਹਾਨੂੰ ਪਤਾ ਹੀ ਆ ਹੁਣ ਸਾਈਂ ਜੀ ਦਾ ਬੇਸਨ ਦਾ ਪ੍ਰਸ਼ਾਦ ਤੇ ਮਸ਼ਹੂਰ ਆ, ਠੀਕ ਨਹੀਂ? ਅਸੀਂ ਹੁਣ ਲਿਆ ਬੇਸਨ ਦਾ ਪ੍ਰਸ਼ਾਦ। ਫਿਰ ਸਾਨੂੰ ਇੱਕ ਆਹ ਦੇਖੋ ਜੀ, ਮਿਲਿਆ ਬਾਬਾ ਜੀ ਵੱਲੋਂ ਭੇਟ ਇੱਕ ਹੋਰ। ਹੁਣ ਇਹ ਪ੍ਰਸ਼ਾਦ ਨੂੰ ਚਲੋ ਅਸੀਂ ਘਰ ਜਾ ਕੇ ਘਰਦਿਆਂ ਨੂੰ ਵੀ ਖਵਾਉਣਾ ਚਾਹੀਦਾ ਨਾ, ਇਸ ਕਰਕੇ ਅਸੀਂ ਇੱਕ ਪੋਲੀਥੀਨ ਲੈਣਾ ਆ, ਉਹਦੇ ਵਿੱਚ ਪੈਕ ਕਰਕੇ ਹੁਣ ਖਿੱਚੀਏ ਤਿਆਰੀ ਵਾਪਸ ਜਾਣ ਦੀ। ਜੈ ਸਾਈਆਂ ਦੀ। ਬਾਕੀ ਮੇਰੇ ਵੀਰ ਸਾਰੇ ਕਮੈਂਟ ਵਿੱਚ ਜ਼ਰੂਰ ਜੈ ਸਾਈਂ ਜੀ ਲਿਖਿਓ। ਅਗਰ ਇਹ